ਮੈਂ ਜੀ ਕਾਮਰੇਡ ਸੁਰਿੰਦਰ ਢੰਡੀਆਂ, ਜ਼ਿਲ੍ਹਾ ਸਕੱਤਰ ਫਾਜ਼ਿਲਕਾ। ਅੱਜ ਹੁਣੇ ਹੁਣੇ ਹੀ ਸਾਡਾ ਜਿਹੜਾ ਟਰੈਪ ਕੱਲ੍ਹ ਦਾ ਹੀ ਲਗਭਗ ਲਾਇਆ ਹੋਇਆ ਸੀ ਵੀ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿੰਦੀ ਸੀ ਵੀ ਜਿਹੜਾ ਰਿਸ਼ਵਤ ਮੁਕਤ ਅਸੀਂ ਪੰਜਾਬ ਕਰ ਲਿਆ। ਸੋ ਉਹਦੇ ਮੰਨ ਲਓ ਜਿਹੜਾ ਉੱਥੋਂ ਦਾ ਵਿਧਾਇਕ ਹੈ ਸੋਹਣਾ, ਉਹਦੇ ਏਰੀਏ 'ਚ, ਉਹਦੇ ਇਲਾਕੇ ਦੇ ਵਿੱਚ ਹੀ ਸਾਡੀ ਜਿਹੜੀ ਪਾਰਟੀ, ਕਮਿਊਨਿਸਟ ਪਾਰਟੀ ਦੇ ਕਾਰਕੁਨ ਨੇ, ਉਹਨਾਂ ਨੇ ਇੱਕ ਜੇਈ ਸਵਰਨ ਸਿੰਘ, ਜਿਹੜਾ ਮੀਟਰ ਰੀਡਿੰਗ ਲੈਣ ਕੇ ਜਾਂ ਫਲੈਂਕ ਦੇ ਤੌਰ ਤੇ ਲੋਕਾਂ ਦੇ ਮੀਟਰ ਚੈੱਕ ਕਰਕੇ ਤੇ ਉਹਨਾਂ ਨੂੰ ਬਲੈਕਮੇਲ ਕਰਦਾ ਸੀ। ਉਹਦੇ ਨਾਲ ਕੱਲ੍ਹ ਸਾਡੇ ਸਾਥੀਆਂ ਨੇ ਮੰਨ ਲਓ ਉਹਦੀ ਰਿਕਾਰਡਿੰਗ ਕਰਕੇ ਤੇ ਵਿਜੀਲੈਂਸ ਵਾਲਿਆਂ ਨਾਲ ਤਾਲਮੇਲ ਕਰਕੇ ਤੇ ਅੱਜ ਉਹਨਾਂ ਨੂੰ ਬਕਾਇਦਾ 4000 ਰੁਪਏ ਦੇ ਵਿੱਚ ਜਿਹੜਾ ਉਹ ਰੰਗੇ ਹੱਥੀਂ ਫੜਾਇਆ ਹੈ। ਸੋ ਅਸੀਂ ਜਿਹੜਾ ਵੀ ਮੁਲਾਜ਼ਮ ਜਿਹੜੇ ਲੋਕਾਂ ਦੇ ਕੰਮ ਜਾਂ ਜਿਹੜਾ ਲੋਕਾਂ ਵਾਸਤੇ ਲੱਗਿਆ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਪਰ ਜਿਹੜਾ ਇਹੋ ਜਿਹਾ ਲੋਕਾਂ ਨੂੰ ਬਲੈਕਮੇਲ ਕਰਕੇ ਆਪਦੀ ਤਨਖਾਹ ਦੇ ਨਾਲ ਉਹਦਾ ਢਿੱਡ ਭਰ ਨਹੀਂ ਹੁੰਦਾ ਤੇ ਲੋਕਾਂ ਦੇ ਕੋਲੋਂ ਰਿਸ਼ਵਤ ਲੈ ਕੇ ਤੇ ਉਹ ਇਸ ਤਰ੍ਹਾਂ ਦੀ ਠੱਗੀ ਮਾਰਦਾ ਹੈ ਲੋਕਾਂ ਦੇ ਨਾਲ, ਉਹਨੂੰ ਅਸੀਂ ਕਦੇ ਵੀ ਇਹ ਲਾਲ ਝੰਡਾ ਜਿਹੜਾ ਉਹ ਬਰਦਾਸ਼ਤ ਨਹੀਂ ਕਰੇਗਾ। ਹੋਰ ਵੀ ਕਈ ਸਾਡੇ ਕੋਲ ਹੈਗੇ ਨੇ ਇਹੋ ਜਿਹੇ ਜਿਹੜੇ ਸਾਡੇ ਕੋਲ ਸਬੂਤ ਨੇ, ਪੂਰੀ ਤਰ੍ਹਾਂ ਉਹਨਾਂ ਦੇ ਨਾਲ ਅਜੇ ਸਾਡੀ ਪਕੜ ਨਹੀਂ ਬਣ ਰਹੀ, ਜਦੋਂ ਵੀ ਬਣ ਗਈ ਅਸੀਂ ਕੋਈ ਵੀ ਨਹੀਂ ਬਖਸ਼ਾਂਗੇ। ਸੋ ਇਹ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਤੇਰਾ ਲਾਸਟ ਸਾਲ ਹੈ ਤੇ ਤੇਰੇ ਲਾਸਟ ਸਾਲ ਦੇ ਵਿੱਚ ਤੂੰ ਬੜਾ ਇਹਨਾਂ ਤੇ ਕਮੈਂਟ ਕਰਦਾ ਸੀ ਵੀ ਕੋਈ ਰਿਸ਼ਵਤਖੋਰ ਬੰਦਾ ਨਹੀਂ ਰਹਿਣ ਦਿਆਂਗੇ, ਪਰ ਆਹ ਵੇਖ ਲੈ ਜਿਹੜਾ ਜੇਈ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜੇ ਬਲਾਕ ਦੇ ਸਾਥੀ ਨੇ ਸਾਡੇ, ਉੱਥੋਂ ਦਾ ਸੋਹਣਾ ਜਿਹੜਾ ਐਮਐਲਏ ਜਿਹੜਾ ਸ਼ਰੇਆਮ ਪੈਸੇ ਲੈ ਰਿਹਾ ਔਰ ਉਹਦੇ ਰਾਜ ਦੇ ਵਿੱਚ, ਉਹਦੇ ਟਰਮ ਦੇ ਵਿੱਚ ਇਹ ਜੇਈ ਸ਼ਰੇਆਮ ਬਲੈਕਮੇਲ ਕਰ ਰਹੇ ਨੇ ਲੋਕਾਂ ਨੂੰ, ਬਲੈਕਮੇਲ ਕਰਕੇ ਵੀ ਮੀਟਰਾਂ ਦਾ ਦਾਬਾ ਲਾ ਕੇ ਤੇ ਉਹਨਾਂ ਕੋਲ ਰਿਸ਼ਵਤ ਲੈ ਰਹੇ ਨੇ, ਉਹ ਅਸੀਂ ਰੰਗੇ ਹੱਥੀਂ ਫੜਾ ਰਹੇ ਹਾਂ। ਇਸੇ ਤਰ੍ਹਾਂ ਹੀ ਹੋਰ ਵੀ ਕਈ ਵਿਭਾਗਾਂ ਦੇ ਵਿੱਚ ਜਿਹੜੇ ਅਫਸਰ ਲੌਬੀ ਹੈ ਜਾਂ ਇਸ ਤਰ੍ਹਾਂ ਦੇ ਕੋਈ ਜਿਹੜੇ ਮੁਲਾਜ਼ਮ ਨੇ, ਉਹ ਜੇ ਗੜਬੜ ਕਰਨਗੇ, ਅਸੀਂ ਹੁਣ ਕੋਈ ਨਹੀਂ ਛੱਡਾਂਗੇ, ਸਾਰਿਆਂ ਨੂੰ ਇਸੇ ਤਰ੍ਹਾਂ ਰੰਗੇ ਹੱਥੀਂ ਫੜਾਵਾਂਗੇ।